ਸੁਖਬੀਰ ਸਿੰਘ ਬਾਦਲ ਇੱਕ ਗੱਲ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬੰਦੀ ਸਿੰਘ ਨਹੀਂ, ਬੰਦੀ ਸਿੰਘ ਨਹੀਂ ਮੰਨਿਆ ਜਾ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਪਰ ਸੁਖਬੀਰ ਸਿੰਘ ਬਾਦਲ ਨਾਲ ਇਹ ਵੀ ਜ਼ਰੂਰ ਦੱਸਣ ਕਿ ਜਿਹੜੇ ਬੰਦੀ ਸਿੰਘ ਹੈ ਉਹਨਾਂ ਵਾਸਤੇ ਉਹਨਾਂ ਨੇ ਕੀ ਕੀਤਾ। ਬੰਦੀ ਸਿੰਘ ਔਰ ਸਪੈਸ਼ਲੀ ਉਹ ਬੰਦੀ ਸਿੰਘ ਜਿਨ੍ਹਾਂ ਦੇ ਪਰਿਵਾਰ ਨੂੰ ਇਸਤੇਮਾਲ ਕਰਕੇ ਪਾਰਟੀ ਦੀ ਚੜ੍ਹਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਬੰਦੀ ਸਿੰਘਾਂ ਨੂੰ ਵੀ ਬਾਹਰ ਲਿਆਉਣ ਦੇ ਵਿੱਚ ਅਸਫਲ ਰਹੀ ਹੈ ਪੰਥਕ ਪਾਰਟੀ, ਭਾਵੇਂ ਉਹ ਉਹਨਾਂ ਦੀ ਆਪਣੀ ਸਰਕਾਰ ਦਾ ਵੇਲਾ ਹੋਵੇ, ਭਾਵੇਂ ਉਹ ਹੁਣ ਜਦੋਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਇਹ ਵੇਲਾ ਹੋਵੇ, ਤਾਂ ਵੀ ਲਗਾਤਾਰ ਅਸਫਲ ਰਹੇ ਨੇ, ਜਾਂ ਇਹ ਕਹਿ ਦਈਏ ਕਿ ਬਾਹਰ ਲਿਆਉਣਾ ਚਾਹੁੰਦੇ ਹੀ ਨਹੀਂ ਸੀ। ਸੁਖਬੀਰ ਸਿੰਘ ਬਾਦਲ ਹੁਣ ਖਾਸ ਕਰਕੇ ਦਲੀਲਾਂ ਦੇ ਰਹੇ ਨੇ ਕਿ ਬੰਦੀ ਸਿੰਘਾਂ ਦੇ ਜੋਗਾ ਭਾਈ ਅੰਮ੍ਰਿਤਪਾਲ ਸਿੰਘ ਅਜੇ ਨਹੀਂ ਬਣਿਆ। ਉਹ ਇੱਥੋਂ ਤੱਕ ਗੱਲ ਕਰਦੇ ਸੁਣਾਈ ਦਿੰਦੇ ਨੇ ਕਿ ਬੰਦੀ ਸਿੰਘਾਂ ਨੇ ਤਾਂ ਤੀਹ ਤੀਹ ਬੱਤੀ ਬੱਤੀ ਪੈਂਤੀ ਪੈਂਤੀ ਸਾਲ ਜੇਲ੍ਹ ਕੱਢੀ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਦੋ ਸਾਲਾਂ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਤੇ ਉਸੇ ਦੇ ਚੱਕਰ ਦੇ ਵਿੱਚ ਕਹਿੰਦੇ ਕਿ ਲੋਕ ਸਭਾ ਇਲੈਕਸ਼ਨ ਲੜ ਰਹੇ ਨੇ। ਪਰ ਇੱਥੇ ਸੁਖਬੀਰ ਸਿੰਘ ਬਾਦਲ ਨੂੰ ਇਹ ਪੁੱਛ ਲੈਣਾ ਚਾਹੀਦਾ ਹੈ ਕਿ ਜੇ ਉਹ ਜਾਣਦੇ ਨੇ ਕਿ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਜਾਂ ਪੈਂਤੀ ਪੈਂਤੀ ਸਾਲ ਜੇਲ੍ਹਾਂ 'ਚ ਰਹਿ ਰਹਿ ਚੁੱਕੇ ਨੇ, ਸਮਾਂ ਜ਼ਿਆਦਾ ਹੋ ਚੁੱਕਿਆ ਆ, ਇੱਥੋਂ ਤੱਕ ਕਿ ਦੋਗਣਾ ਹੋ ਚੁੱਕਿਆ ਆ, ਤਾਂ ਵੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਜਿਹੜੇ ਲੀਡਰ ਨੇ ਉਹਨਾਂ ਨੇ ਇਹੋ ਜਿਹਾ ਕੀ ਕਰ ਦਿੱਤਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾ ਸਕੇ। ਗੱਠਜੋੜ ਦੀ ਤਾਂ ਸਰਕਾਰ ਵੀ ਰਹੀ ਹੈ ਪੰਜਾਬ ਦੇ ਅੰਦਰ, ਪੰਜਾਬ ਅੰਦਰ ਭਾਜਪਾ ਅਕਾਲੀ ਗੱਠਜੋੜ ਰਿਹਾ ਆ, ਇਹਨਾਂ ਦੀ ਸਰਕਾਰ ਬਣਦੀ ਰਹੀ ਹੈ। ਬੰਦੀ ਸਿੰਘ ਤਾਂ ਉਸ ਵੇਲੇ ਵੀ ਜੇਲ੍ਹ ਅੰਦਰ ਹੀ ਸੀ। ਉਸ ਵੇਲੇ ਕੀ ਕੁਝ ਕੀਤਾ ਗਿਆ ਕਿ ਬੰਦੀ ਸਿੰਘਾਂ ਨੂੰ ਬਾਹਰ ਲਿਆਂਦਾ ਜਾ ਸਕੇ? ਉਸ ਵੇਲੇ ਉਸ ਵੇਲੇ ਦੀ ਮੌਜੂਦਾ ਕਾਂਗਰਸ ਸਰਕਾਰ ਦੇ ਕੋਲ ਜਾ ਕੇ ਕਿਉਂ ਦਲੀਲਾਂ ਨਹੀਂ ਦਿੱਤੀਆਂ ਗਈਆਂ? ਹੁਣ ਭਾਜਪਾ ਦੇ ਸੀਨੀਅਰ ਲੀਡਰ ਆਪਣੀ ਸਰਕਾਰ ਵੇਲੇ ਇਹ ਦਲੀਲਾਂ ਦਿੰਦੇ ਨੇ ਕਿ ਜਿਹਨੂੰ ਆਪਣੀ ਕੀਤੇ ਤੇ ਕੋਈ ਸ਼ਰਮ ਨਹੀਂ, ਜਿਹਨੂੰ ਉਹਦਾ ਕੋਈ ਡਰ ਨਹੀਂ, ਉਹ ਮਾਫੀ ਦੇ ਕਾਬਿਲ ਨਹੀਂ ਹੈ। ਪਰ ਇਹੀ ਭਾਜਪਾ ਦੇ ਲੀਡਰ ਪਹਿਲਾਂ ਕਾਂਗਰਸ ਸਰਕਾਰ ਦੇ ਵੇਲੇ ਇਹ ਦਲੀਲਾਂ ਦਿੰਦੇ ਸੀ ਕਿ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ। ਪਰ ਹੁਣ ਵੇਖਣ ਦੀ ਗੱਲ ਹੈ ਕਿ ਕਿਵੇਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਤੌਰ ਬਦਲਿਆ। ਲੰਘੇ ਕੁਝ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਹੁਣ ਉਹਨਾਂ ਦੇ ਭਾਸ਼ਣ ਜਿਹੜੇ ਨੇ ਉਹ ਜ਼ਿਆਦਾ ਆਰਐਸਐਸ ਦੇ ਖਿਲਾਫ ਨਜ਼ਰ ਆਉਣ ਲੱਗ ਗਏ ਨੇ। ਇਹ ਉਹੀ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਜਦੋਂ ਬੀਜੇਪੀ ਦੇ ਨਾਲ ਸਨ ਤਾਂ ਆਰਐਸਐਸ ਦੇ ਬਾਰੇ ਦੇ ਵਿੱਚ ਇੱਕ ਵਰਡ ਨਹੀਂ ਸੀ ਬੋਲਦੇ ਹੁੰਦੇ। ਆਰਐਸਐਸ ਦੇ ਬਾਰੇ ਬੋਲਣਾ ਤਾਂ ਦੂਰ ਦੀ ਗੱਲ ਹੈ, ਆਰਐਸਐਸ ਹੀ ਨਹੀਂ ਬੋਲਦੇ ਹੁੰਦੇ ਸੀ, ਕਿਤੇ ਕੋਈ ਗੱਲ ਮੂੰਹ ਚੋਂ ਨਿਕਲ ਨਾ ਜਾਵੇ। ਪਰ ਹੁਣ ਸ਼ਰੇਆਮ ਆਰਐਸਐਸ ਦੀਆਂ ਗੱਲਾਂ ਹੋ ਰਹੀਆਂ ਨੇ। ਹੁਣ ਰਾਜਦੇਵ ਸਿੰਘ ਖਾਲਸਾ ਦੇ ਆਰਐਸਐਸ ਵਿੱਚ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦੀ ਸਿੰਘਾਂ ਦੇ ਖਿਲਾਫ ਖੜਿਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਜਿਹੜੇ ਨੇ ਉਹ ਵਖਰੇਵਾਂ ਪੈਦਾ ਕਰਦੇ ਨਜ਼ਰ ਆ ਰਹੇ ਨੇ। ਉਹੀ ਬੀਜੇਪੀ, ਉਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਕਿਸੇ ਟਾਈਮ ਤੇ ਸਤਿਕਾਰਯੋਗ ਸੀਗੇ, ਹੁਣ ਉਹ ਪ੍ਰਧਾਨ ਮੰਤਰੀ ਮੋਦੀ ਤੋਂ ਕੱਲਾ ਮੋਦੀ ਹੋ ਗਿਆ। ਹੁਣ ਭਾਜਪਾ ਸਹੀ ਜਿਹੜੀ ਸੀਗੀ, ਜਿਹਨਾਂ ਗੱਠਜੋੜ ਹੋ ਰਹੇ ਸੀ, ਉਹ ਭਾਜਪਾ ਹੁਣ ਬੁਰੀ ਹੋ ਗਈ, ਉਸ ਭਾਜਪਾ ਦੇ ਖਿਲਾਫ ਭਾਸ਼ਣ ਦਿੱਤੇ ਜਾ ਰਹੇ ਨੇ। ਇੱਥੇ ਸਿਆਸੀ ਸਮੀਕਰਨ ਕੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਜਾਂ ਆਪਣੀ ਪਾਰਟੀ ਦੇ ਫਾਇਦੇ ਵਾਸਤੇ ਕੁਝ ਵੀ ਕਰ ਦੇਣ ਨੂੰ ਤਿਆਰ ਨੇ, ਆਪਣੇ ਅਖਲਾਕ ਉਹ ਕੀ ਨਹੀਂ ਵਰਤਦੇ ਜਾਂ ਫਿਰ ਉਹਨਾਂ ਦੇ ਅਖਲਾਕਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ? ਗੱਲ ਇੱਥੇ ਆ ਕੇ ਖੜਦੀ ਹੈ। ਪਰ ਇਹਨਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਲੰਘੇ ਕੁਝ ਦਿਨ ਤੋਂ ਲਗਾਤਾਰ ਬਿਆਨ ਦਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲੈਂਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਉਤਰ ਚੁੱਕੇ ਨੇ, ਉਹਨਾਂ ਨੂੰ ਚੋਣ ਚਿੰਨ੍ਹ ਅਲਾਟ ਕਰ ਦਿੱਤਾ ਗਿਆ ਔਰ ਉਸੇ ਦੇ ਮੱਦੇਨਜ਼ਰ ਇਸ ਚੋਣ ਚਿੰਨ੍ਹ ਅਲਾਟ ਕਰਨ ਤੋਂ ਪਹਿਲਾਂ ਹਰ ਇੱਕ ਕੋਸ਼ਿਸ਼ ਕੀਤੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਰਾਹ ਦੇ ਵਿੱਚ ਕੋਈ ਅੜਿੱਕਾ ਬਣ ਸਕੇ। ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਤੱਕ ਕਰ ਦਿੱਤੀ ਗਈ ਔਰ ਸ਼ਿਕਾਇਤ ਕਰਨ ਵਾਲਿਆਂ ਦੇ ਵਿੱਚੋਂ ਇੱਕ ਵਕੀਲ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦਾ ਦੱਸਿਆ ਜਾ ਰਿਹਾ ਸੀ, ਇਹ ਵੀ ਖਬਰ ਸਾਹਮਣੇ ਆਉਂਦੀ ਹੈ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਅੱਗੇ ਤੋਰਨ ਵਾਲਾ ਜਿਹੜਾ ਵਿਅਕਤੀ ਹੈ, ਜਿਹੜਾ ਨੌਜਵਾਨ ਹੈ, ਉਹਦੇ ਉਹਦੀਆਂ ਲੱਤਾਂ ਵੱਢਣ ਨੂੰ ਕਿਉਂ ਲੱਗਿਆ ਹੋਇਆ? ਕਿਉਂ ਸ਼੍ਰੋਮਣੀ ਅਕਾਲੀ ਦਲ ਨਹੀਂ ਚਾਹੁੰਦਾ ਕਿ ਪੰਥਕ ਆਗੂ ਉੱਤੇ ਚੜਨ? ਕੀ ਸ਼੍ਰੋਮਣੀ ਅਕਾਲੀ ਦਲ ਸਿਰਫ ਇਹੀ ਚਾਹੁੰਦਾ ਕਿ ਪੰਥ ਦੇ ਨਾਂ ਦੇ ਉੱਤੇ ਸਿਰਫ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦਾ ਪਰਿਵਾਰ ਅੱਗੇ ਵਧੇ? ਕੀ ਹੋਰ ਕੋਈ ਪੰਥਕ ਵਿਅਕਤੀ ਜਿਹੜਾ ਪੰਥ ਦਾ ਦਰਦ ਰੱਖਦਾ ਹੋਵੇ ਉਹ ਇਸ ਚੋਣ ਮੈਦਾਨ 'ਚ ਨਹੀਂ ਖੜ ਸਕਦਾ? ਔਰ ਕੀ ਸ਼੍ਰੋਮਣੀ ਅਕਾਲੀ ਦਲ ਉਸ ਵਿਅਕਤੀ ਦਾ ਸਮਰਥਨ ਨਹੀਂ ਕਰ ਸਕਦਾ? ਜੇ ਪੰਥ ਦੇ ਵਾਸਤੇ ਕੋਈ ਸੁਹਿਰਦ ਹੈਗਾ ਆ ਤਾਂ ਉਸ ਦੀ ਸੁਹਿਰਦਤਾ ਨੂੰ ਕੁਚਲ ਕੇ ਸ਼੍ਰੋਮਣੀ ਅਕਾਲੀ ਦਲ ਕੀ ਆਪਣੇ ਮਹਿਲ ਉਸਾਰਨਾ ਚਾਹੁੰਦੀ ਹੈ? ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਲਗਾਤਾਰ ਸੁਖਬੀਰ ਸਿੰਘ ਬਾਦਲ ਭਾਸ਼ਣ ਦੇ ਰਹੇ ਨੇ। ਹੋ ਸਕਦਾ ਹੈ ਕਿ ਉਹਨਾਂ ਨੂੰ ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਬਣੀ ਬਣਾਈ ਕੁਰਸੀ ਦੀਆਂ ਲੱਤਾਂ ਤੋੜ ਦੇਣਗੇ, ਪਰ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਆਉਣ ਵਾਲੇ ਭਵਿੱਖ ਤੋਂ ਵੀ ਜਾਣੂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸਤ ਵਿੱਚ, ਉਹ ਆਉਂਦੇ ਕੁਝ ਦਿਨਾਂ ਦੇ ਵਿੱਚ ਸਮਝ ਆ ਹੀ ਜਾਵੇਗਾ ਕਿੱਧਰ ਵੱਲ ਨੂੰ ਇਹ ਸਿਆਸਤ ਤੁਰਦੀ ਹੈ। ਪਰ ਵੱਡੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਬਿਆਨ ਹੁਣ ਸ਼ਾਇਦ ਤੀਜੀ ਚੌਥੀ ਵਾਰ ਬਦਲ ਚੁੱਕੇ ਨੇ। ਪਹਿਲਾਂ ਕਾਂਗਰਸ ਦੇ ਖਿਲਾਫ ਬਿਆਨਬਾਜ਼ੀ ਹੁੰਦੀ ਰਹੀ, ਉਹ ਹੁਣ ਵੀ ਹੁੰਦੀ ਹੈ। ਹੁਣ ਵਿੱਚ ਆ ਕੇ ਭਾਜਪਾ ਦੇ ਨਾਲ ਸਾਂਠਗਾਂਠ ਹੋ ਗਈ ਔਰ ਭਾਜਪਾ ਨੂੰ ਫਿਰ ਉਦੋਂ ਛੱਡਿਆ ਜਦੋਂ ਕਿਸਾਨ ਅੰਦੋਲਨ ਆਇਆ, ਪਰ ਅੰਦਰ ਖਾਤੇ ਉਦੋਂ ਵੀ ਗੱਲਾਂ ਚੱਲ ਰਹੀਆਂ ਸੀ। ਔਰ ਉਸ ਤੋਂ ਬਾਅਦ ਦੁਬਾਰਾ ਕਹਿੰਦੇ ਚਰਚਾ ਛਿੜੀ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਆਈਆਂ ਕਿ ਹੁਣ ਕਿਤੇ ਗੱਠਜੋੜ ਹੋ ਜਾਵੇ, ਕਿਤੇ ਗੱਠਜੋੜ ਬਣ ਜਾਵੇ, ਔਰ ਜਦੋਂ ਗੱਠਜੋੜ ਨਹੀਂ ਹੋ ਸਕਿਆ ਉਸ ਤੋਂ ਬਾਅਦ ਹੁਣ ਭਾਜਪਾ ਦੁਬਾਰਾ ਮਾੜੀ ਹੋ ਗਈ। ਭਾਜਪਾ ਮਾੜੀ ਹੋਈ ਤਾਂ ਹੋਈ, ਭਾਈ ਅੰਮ੍ਰਿਤਪਾਲ ਸਿੰਘ ਮਾੜੇ ਹੋ ਗਏ ਕਿਉਂਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਉਤਰਨ ਦਾ ਫੈਸਲਾ ਕਰ ਲਿਆ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਚੋਣ 'ਚ ਉਤਰਨ ਦਾ ਫੈਸਲਾ ਨਹੀਂ ਕੀਤਾ, ਜਦਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਤਾਰਿਆ।
ਇਹਨਾਂ ਸਮੀਕਰਨਾਂ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ? ਕਿਉਂਕਿ ਇਹ ਉਹ ਸਮਾਂ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਆਪਣੀ ਸਾਖ ਬਚਾ ਸਕਦਾ ਸੀ, ਜਦੋਂ ਪਾਰਟੀ ਆਪਣੇ ਆਪ ਨੂੰ ਡੁੱਬਣ ਤੋਂ ਬਚਾ ਸਕਦੀ ਸੀ। ਇਸ ਵੇਲੇ ਇਹ ਬਹੁਤ ਹੀ ਚੰਗਾ ਔਰ ਸਹੀ ਤਰੀਕਾ ਸੀਗਾ ਕਿ ਆਪਣੇ ਆਪ ਨੂੰ ਬਚਾਇਆ ਜਾ ਸਕਦਾ ਸੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖੜੇ ਸੀ, ਉਹਨਾਂ ਨੂੰ ਸਮਰਥਨ ਦਿੱਤਾ ਜਾ ਸਕਦਾ ਸੀ, ਉਹਨਾਂ ਨੂੰ ਸਮਰਥਨ ਦੇ ਕੇ ਸਿੱਖ ਕਮਿਊਨਿਟੀ ਦੀ ਸਪੋਰਟ ਹਾਸਲ ਕੀਤੀ ਜਾ ਸਕਦੀ ਸੀ, ਪਰ ਉਹਦਾ ਫਾਇਦਾ ਨਹੀਂ ਚੁੱਕਿਆ ਗਿਆ। ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੇਂਦਰ ਦੀ ਸਰਕਾਰ ਦੇ ਨਾਲ ਆਪਣੇ ਰਿਸ਼ਤਿਆਂ ਦਾ ਖਤਰਾ ਪੈ ਗਿਆ ਹੋਵੇ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰ ਦਿੱਤਾ ਤਾਂ ਕੇਂਦਰ ਦੀ ਸਰਕਾਰ ਕਿਤੇ ਪੱਕਾ ਹੀ ਫੱਟੀ ਨਾ ਪੋਚ ਦੇਵੇ। ਔਰ ਦੂਜੇ ਪਾਸੇ ਹੁਣ ਜੇ ਕੇਂਦਰ ਦੀ ਸਰਕਾਰ ਨੂੰ ਖੁਸ਼ ਕਰਦੇ ਨੇ, ਫਿਰ ਪੰਜਾਬ ਜਾਂ ਪੰਜਾਬ ਤੋਂ ਬਾਹਰਲੇ ਜਿਹੜੀ ਸਿੱਖ ਸੰਗਤ ਆ ਉਹਨੂੰ ਨਾਰਾਜ਼ ਕਰਨਾ ਪਵੇਗਾ। ਹੁਣ ਇਸ ਸਥਿਤੀ ਵਿੱਚ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਨੂੰ ਜਾਂ ਖਾਸ ਕਰਕੇ ਸਿੱਖ ਸਮੁਦਾਇ ਨੂੰ ਨਾਰਾਜ਼ ਕਰਨਾ ਵਾਜਬ ਸਮਝਿਆ ਔਰ ਕੇਂਦਰ ਦੀ ਸਰਕਾਰ ਦੇ ਨਾਲ ਮੱਥਾ ਲਾਉਣਾ ਨਹੀਂ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ। ਇਸ ਵਾਸਤੇ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਿੱਧਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹੁਣ ਆਉਂਦਾ ਸਮਾਂ ਹੋਰ ਕੀ ਕੁਝ ਲੈ ਕੇ ਆਵੇਗਾ, ਤੁਹਾਨੂੰ ਦੱਸਦੇ ਰਵਾਂਗੇ। ਤੱਕ ਲਈ ਬਣੇ ਰਹੋ one india punjabi ਤੇ।
ਹੁਣ ਮੈਂ ਕਿਸੇ ਦੇ ਖਿਲਾਫ ਨਹੀਂ, ਮੈਂ ਕੋਈ ਸਵਾਲ ਪੁੱਛੂੰਗਾ, ਤੁਸੀਂ ਵੀ ਉਹ ਰਾਤ ਨੂੰ ਆਪਣੇ ਸੋਚਿਓ ਉਸ ਸਵਾਲਾਂ ਬਾਰੇ। ਦੇਖੋ, ਮੈਂ ਭਾਈ ਅੰਮ੍ਰਿਤਪਾਲ ਸਾਹਿਬ ਦੇ ਖਿਲਾਫ ਨਹੀਂ ਹੈ। ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ, ਨਸ਼ੇ ਛੁਡਾਉਣਾ ਸਾਨੂੰ ਮਾਣ ਹੈ। ਜਿਹੜਾ ਵੀ ਕੋਈ ਮਹਾਂਪੁਰਖ ਜਾਂ ਕੋਈ ਨਸ਼ੇ ਛੁਡਾਏ, ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ। ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ, ਇੱਕ ਵਾਰ ਕਹਿੰਦੇ ਅਸੀਂ ਸਿਆਸਤ 'ਚ ਨਹੀਂ ਆਉਣਾ, ਇਕੱਲੇ ਸੇਵਾ ਹੀ ਧਰਮ ਦੀ ਕਰਨੀ ਹੈ, ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ। ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ, ਕਨਸਟੀਟਿਊਸ਼ਨ ਨਹੀਂ ਮੰਨਦਾ, ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ। ਜਿਹੜੀ ਵੱਡੀ ਗੱਲ ਹੈ, ਦੋ ਸਾਲ ਪਹਿਲੇ ਕਿੱਥੇ ਸੀ, ਪਿਛਲੇ ਵੀਹ ਸਾਲ ਕਿੱਥੇ ਸੀ? ਕਿਤੇ ਉਦੋਂ ਬਾਲ ਕੱਟੇ ਸੀ, ਉਦੋਂ ਜੀਨਾਂ ਪਾਉਂਦੇ ਸੀ। ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਉਤਰਿਆ, ਬਾਲ ਕੱਟੇ, ਅਗਲੇ ਦਿਨ ਪਤਾ ਲੱਗਿਆ ਪਟਕਾ ਬੰਨ੍ਹ ਲਿਆ, ਫਿਰ ਕਹਿੰਦੇ ਅੰਮ੍ਰਿਤ ਛਕ ਲਿਆ, ਫਿਰ ਕਹਿੰਦੇ ਨਸ਼ੇ ਦੇ ਖਿਲਾਫ ਪ੍ਰਚਾਰ ਕਰਨਾ ਹੈ, ਫਿਰ ਕਹਿੰਦੇ ਮੈਂ ਅੰਮ੍ਰਿਤਧਾਰੀ ਸਿੰਘ ਸਜਾਉਣੇ ਆ। ਸਡਨਲੀ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਆ।
Subscribe to One India channel and never miss an update.